ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਰਾਗ ਮਹੱਲਾ ਪਹਿਲਾ। ਮਰਣੈ ਕੀ ਚਿੰਤਾ ਨਹੀਂ, ਜੀਵਨ ਕੀ ਨਹੀਂ ਆਸ।
ਮਰਣੈ ਕੀ ਚਿੰਤਾ ਨਹੀਂ, ਜੀਵਨ ਕੀ ਨਹੀਂ ਆਸ।
ਤੂੰ ਸਰਬ ਜੀਆ ਤੂੰ ਸਰਬ ਜੀਆ ਪ੍ਰਤਪਾਲਹੀ, ਲੇਖੈ ਸਾਸ ਗਰਾਸ। ਅੰਤਰ ਗੁਰਮੁਖ ਤੂੰ ਵਸਹਿ।
ਅੰਤਰ ਗੁਰਮੁਖ ਤੂੰ ਵਸੈ।
ਜਿਉ ਭਾਵੈ ਤਿਉ ਨਿਰਜਾਸ। ਜੀਅਰੇ RAM ਜਪਤ ਮਨ ਮਾਨ।
ਹਾਂਜੀ, ਜੀਰੇ ਪਦ ਤੇ ਯਮਕ ਲਾ ਦੇਣੀ ਹੈ। ਜੀਰੇ RAM ਜਪਤ, ਇੱਥੇ ਵਿਸਰਾਮ, ਮਨ ਮਾਨ।
ਅੰਤਰ ਲਾਗੀ ਜਲ ਬੁਝੀ।
ਬੁਝੀ ਪਦ ਪੂਲਾ ਹੀ ਉਚਾਰਨ ਕਰਨਾ ਹੈ।
ਪਾਇਆ ਗੁਰਮੁਖ ਗਿਆਨ। ਰਹਾਉ। ਅੰਤਰ ਕੀ ਗਤ ਜਾਣੀਐ, ਗੁਰ ਮਿਲਿਐ ਸੰਕ ਉਤਾਰ। ਮੋਇਆ ਜਿਤ ਘਰ ਜਾਈਐ।
ਮੋਇਆ ਨਹੀਂ ਕਹਿਣਾ, ਮੰਮੀ ਔਂਕੜ ਨਾਲ ਮੋਇਆ ਛੇਤੀ ਬੋਲਣਾ ਹੈ। ਮੋਇਆ, ਇੱਥੇ ਯਮਕ ਲਾ ਦੇਣੀ ਹੈ। ਜੇਤ ਘਰ ਜਾਈਐ।
ਤਿਤ ਜੀਵਦਿਆ ਮਾਰ ਮਾਰ। ਅਨਹਦ ਸ਼ਬਦ ਸੁਹਾਵਣੇ, ਪਾਈਐ ਗੁਰ ਵਿਚਾਰ। ਅਨਹਦ ਬਾਣੀ ਪਾਈਐ, ਤਹ ਹਉਮੈ ਹੋਏ ਬਿਨਾਸ਼। ਸਤਿਗੁਰ ਸੇਵੇ ਆਪਣਾ, ਹਉ ਸਾਧ ਕੁਰਬਾਣੈ ਤਾਸ। ਖੜ ਖੜ ਦਰਗਹਿ ਪੈਨਾਈਐ।
ਹਾਂ, ਖੜ ਪੋਲਾ ਹੀ ਬੋਲਣਾ ਹੈ, ਯਾਨੀ ਲਿਜਾਉਣ ਦਾ ਵਾਚਕ ਹੈ, ਲੈ ਕੇ ਜਾਣ ਦਾ ਵਾਚਕ ਹੈ। ਖੜ ਦਰਗਹਿ ਪੈਨਾਈ ਹੈ।
ਮੁਖ ਹਰ ਨਾਮ ਨਿਵਾਸ। ਜਹ ਦੇਖਾ ਤਹ ਰਵ ਰਹੇ। ਸਿਵ ਸ਼ਕਤੀ ਕਾ ਮੇਲ।
ਹਾਂ, ਸ਼ਿਵ ਸ਼ਕਤੀ ਕਾ ਮੇਲ।
ਤ੍ਰਿ ਤ੍ਰਿਹੁ ਗੁਣ ਬੰਦੀ ਦੇਹੁਰੀ, ਜੋ ਆਇਆ ਜਗ ਸੋ ਖੇਲ।
ਹਾਂਜੀ, ਜੋ ਆਇਆ ਜੱਗ ਸੋ ਖੇਲ।
ਵਿਜੋਗੀ ਦੁਖ ਵਿਛੋੜੇ, ਮਨਮੁਖ ਲਹਿ ਨਾ ਮੇਲ। ਮਨ ਬੈਰਾਗੀ ਘਰ ਵਸੈ, ਸਾਚ ਭੈ ਰਾਤਾ ਹੋਏ। ਗਿਆਨ ਮਹਾ ਰਸ ਭੋਗਵੈ, ਬਹੁੜ ਭੂਖ ਨਾ ਹੋਏ। ਨਾਨਕ ਇਹੋ ਮਨ ਮਾਰ ਮਿਲ, ਭੀ ਫਿਰ ਦੁੱਖ ਨਾ ਹੋਏ।
ਇਹ ਵੀ ਧਿਆਨ ਨਾਲ ਵਿਸਰਾਮ ਲਾਉਣਾ ਹੈ। ਨਾਨਕ ਇਹੋ ਮਨ ਮਾਰ ਮਿਲ, ਯਾਨੀ ਨਾਨਕ ਪਦ ਤੇ ਵੀ ਯਮਕ ਲਾ ਦੇਣੀ ਹੈ। ਇਹੋ ਮਨ ਮਾਰ, ਇੱਥੇ ਵੀ ਥੋੜਾ ਜਿਹਾ ਠਹਿਰਾ ਦੇ ਦੇਣਾ ਤੇ ਮਿਲ ਪਦ ਤੇ ਵਿਸਰਾਮ ਲਾਉਣਾ। ਮਿਲ ਪੋਲਾ ਹੀ ਬੋਲਣਾ, ਮਿਲ ਨਹੀਂ ਕਹਿ ਦੇਣਾ। ਭੀ, ਇੱਥੇ ਯਮਕ ਲਾ ਦੇਣੀ ਹੈ। ਫਿਰ ਦੁੱਖ ਨਾ ਹੋਏ।
ਸ੍ਰੀ ਰਾਗ ਮਹੱਲਾ ਪਹਿਲਾ। ਏਹੁ ਮਨੋ ਮੂਰਖ ਲੋਭੀਆ, ਲੋਭੇ ਲੱਗਾ ਲੁਭਾਨ, ਸ਼ਬਦ ਨਾ ਭੀਜੈ ਸਾਕਤਾ।
ਹਾਂਜੀ, ਲੋਭੇ ਲੱਗਾ ਲੋਭਾਨ, ਹੋੜਾ ਵੀ ਹੈ ਔਂਕੜ ਵੀ ਹੈ। ਜਿੱਥੇ ਵੀ ਇਹ ਇਸ ਤਰ੍ਹਾਂ ਹੋੜਾ ਵੀ ਔਂਕੜ ਵੀ ਹੋਵੇ ਉੱਥੇ ਦਰਮਿਆਨਾ ਉਚਾਰਨ ਕਰਨਾ, ਨਾ ਕਹਿਣਾ ਲੋਭਾਨ, ਨਾ ਕਹਿਣਾ ਲਭਾਨ, ਦਰਮਿਆਨਾ ਜਾ ਬੋਲ ਦੇਣਾ ਲੁਭਾਨ। ਸ਼ਬਦ ਨਾ ਭੀਜੈ, ਸ਼ਬਦ ਨਾ ਭੀਜੈ ਸਾਕਤਾ।
ਦੁਰਮਤ ਆਵਨ ਜਾਨ, ਸਾਧੂ ਸਤਿਗੁਰ ਜੇ ਮਿਲੈ ਤਾ ਪਾਈਐ ਗੁਣੀ ਨਿਧਾਨ। ਮਨ ਰੇ ਹਉਮੈ ਛੋੜ ਗੁਮਾਨ, ਹਰ ਗੁਰ ਸਰਵਰ ਸੇਵ ਤੂ ਪਾਵਹਿ ਦਰਗਹਿ ਮਾਨ। ਰਹਾਉ। RAM ਨਾਮ ਜਪ ਦਿਨ ਰਾਤ, ਗੁਰਮੁਖ ਹਰ ਧਨ ਜਾਨ। ਸਭ ਸੁਖ ਹਰ ਰਸ ਭੋਗਣੇ, ਸੰਤ ਸਭਾ ਮਿਲ ਗਿਆਨ।
ਸੰਤ ਸਭਾ ਮਿਲ ਗਿਆਨ, ਸਭਾ ਭੁੱਲਾ ਹੀ ਬੋਲਣਾ।
ਨਿਤ ਅਹਨਿਸ ਹਰ ਪ੍ਰਭ ਸੇਵਿਆ, ਸਤਿਗੁਰ ਦੀਆ ਨਾਮ। ਕੂਕਰ ਕੂੜ ਕਮਾਈਐ, ਗੁਰ ਨਿੰਦਾ ਪਚੈ ਪਚਾਨ। ਭਰਮੇ ਭੂਲਾ ਦੁਖ ਘਣੋ, ਜਮ ਮਾਰ ਕਰੈ ਖੁਲਹਾਨ।
ਇਹ ਵੀ ਪਾਠ ਧਿਆਨ ਨਾਲ ਉਚਾਰਨ ਕਰਨਾ। ਭਰਮੇ ਭੂਲਾ ਦੁਖ ਘਣੋ, ਇੱਥੇ ਵਿਸਰਾਮ। ਜਮ ਮਾਰ ਕਰੈ ਖੁੱਲ ਹਾਨ, ਵੱਖਰਾ ਪਾਠ ਕਰਨਾ। ਖੁੱਲ ਕੇ ਹਾਨੀ ਕਰਦੇ ਹਨ, ਜਮ ਮਾਰਦੇ ਹਨ ਅਤੇ ਖੁੱਲ ਖੁੱਲ ਕੇ ਹਾਨੀ ਕਰਦੇ ਹਨ। ਜਿਹੜਾ ਭਰਮ ਦੇ ਵਿੱਚ ਭੁੱਲਿਆ ਫਿਰਦਾ ਉਸ ਨੂੰ ਦੁੱਖ ਘਣੋ, ਬਹੁਤੇ ਬਹੁਤੇ ਦੁੱਖ ਪ੍ਰਾਪਤ ਹੁੰਦੇ ਹਨ।
ਮਨ ਮਨ ਮੁਖ ਸੁਖ ਨਾ ਪਾਈਐ, ਗੁਰਮੁਖ ਸੁਖ ਸੁਭਾਨ।
ਮਨਮੁਖ ਸੁਖ ਨਾ ਪਾਈਐ, ਗੁਰਮੁਖ ਸੁਖ ਸੁਭਾਨ।
ਐਥੈ ਧੰਦ ਪਿਟਾਈਐ, ਸੱਚ ਲਿਖਤ ਪਰਵਾਨ। ਹਰ ਸੱਜਣ ਗੁਰ ਸੇਵਦਾ, ਗੁਰ ਕਰਣੀ ਪ੍ਰਧਾਨ। ਨਾਨਕ ਨਾਮ ਨਾ ਵਿਸਰੈ, ਕਰਮ ਸਚੈ ਨੀਸਾਨ।
ਸ੍ਰੀ ਰਾਗ ਮਹੱਲਾ ਪਹਿਲਾ। ਇਕ ਤਿਲ ਪਿਆਰਾ ਵਿਸਰੈ, ਰੋਗ ਵੱਡਾ ਮਨ ਮਾਹਿ। ਕਿਉ ਦਰਗਹਿ ਪਤ ਪਾਈਐ, ਜਾ ਹਰ ਨਾ ਵਸੈ ਮਨ ਮਾਹਿ। ਗੁਰ ਮਿਲਿਆ ਸੁਖ ਪਾਈਐ, ਅਗਨ ਮਰੈ ਗੁਣ ਮਾਹਿ। ਮਨ ਰੇ ਅਹਨਿਸ ਹਰ ਗੁਣ ਸਾਰ, ਜਿਨ ਖਿਨ ਪਲ ਨਾਮ ਨ ਵੀਸਰੈ ਤੇ ਜਨ ਵਿਰਲੇ ਸੰਸਾਰ। ਜਿਨ ਖਿਨ ਪਲ ਜਿਹੜਾ ਪਾਠ ਹੈ ਸੰਬੰਧਕ ਹੈ। ਜਿਨ ਖਿਨ ਪਲ ਨਾਮ ਨ ਵੀਸਰੈ, ਇੱਥੇ ਵਿਸਰਾਮ। ਤੇ ਜਨ ਵਿਰਲੇ ਸੰਸਾਰ, ਵਿਰਲੇ ਪਦ ਤੇ ਠਮਕ ਲੱਗ ਜਾਏਗੀ। ਤੇ ਜਨ ਵਿਰਲੇ ਸੰਸਾਰ। ਰਹਾਉ। ਜੋਤੀ ਜੋਤ ਮਿਲਾਈਐ ਸੁਰਤੀ ਸੁਰਤ ਸੰਜੋਗ। ਹਿੰਸਾ ਹਉਮੈ ਗਤ ਗਏ ਨਾਹੀ ਸਹਸਾ ਸੋਗ। ਗੁਰਮੁਖ ਜਿਸ ਹਰ ਮਨ ਵਸੈ ਤਿਸ ਮੇਲੇ ਗੁਰ ਸੰਜੋਗ। ਕਾਇਆ ਕਾਮਣ ਜੇ ਕਰੀ ਭੋਗੇ ਭੋਗਣ ਹਾਰ। ਤਿਸ ਸਿਉ ਨੇਹੁ ਨ ਕੀਜਈ ਜੋ ਦੀਸੈ ਚੱਲਣ ਹਾਰ। ਗੁਰਮੁਖ ਰਵਹਿ ਸੁਹਾਗਣੀ ਸੋ ਪ੍ਰਭ ਸੇਜ ਪਾਤਾਰ। ਇਹ ਪਤਾਰ ਨਹੀਂ ਕਹਿਣਾ ਧੱਦੇ ਨਾਲ, ਪਾਤਾਰ ਤੱਤੇ ਨਾਲ ਉਚਾਰਨ ਕਰਨਾ ਹੈ, ਧਿਆਨ ਨਾਲ ਉਚਾਰਨ ਕਰਨਾ ਹੈ। ਚਾਰੇ ਅਗਨ ਨਿਵਾਰ ਮਰ ਗੁਰਮੁਖ ਹਰ ਜਲ ਪਾਏ। ਅੰਤਰ ਕਮਲ ਪ੍ਰਗਾਸਿਆ ਅੰਮ੍ਰਿਤ ਭਰਿਆ ਅਗਾਏ। ਨਾਨਕ ਸਤਿਗੁਰ ਮੀਤ ਕਰ ਸੱਚ ਪਾਵਹਿ ਦਰਗਹਿ ਜਾ।
ਸ੍ਰੀ ਰਾਗ ਮਹੱਲਾ ਪਹਿਲਾ। ਹਰ ਹਰ ਜਪਹੁ ਪਿਆਰਿਆ, ਗੁਰਮਤਿ ਲੇ ਹਰ ਬੋਲ। ਮਨ ਸੱਚ ਕਸਵੱਟੀ ਲਾਈਐ, ਤੁਲੀਐ ਪੂਰੈ ਤੋਲ। ਕੀਮਤ ਕਿਨੈ ਨਾ ਪਾਈਐ, ਰਿਦ ਮਾਨਕ ਮੂਲ ਅਮੂਲ।
ਰਿੱਧ ਕਿਤੇ ਵੀ ਆ ਜਾਏ ਨਾ, ਇਹਨੂੰ ਰੇਦ ਬੋਲਣਾ ਹੈ, ਰਿੱਧ ਨਹੀਂ ਕਹਿਣਾ, ਪੋਲਾ ਬੋਲਣਾ ਹੈ। ਰੇਦ ਮਾਣਕ ਮੂਲ ਅਮੂਲ।
ਕੀਮਤ ਕਿਨੈ ਨਾ ਪਾਈਐ, ਰਿਦ ਮਾਨਕ ਮੂਲ ਅਮੋਲ। ਭਾਈ ਰੇ ਹਰ ਹੀਰਾ ਗੁਰ ਮਾਹਿ, ਸਤ ਸੰਗਤ ਸਤ ਗੁਰ ਪਾਈਐ, ਅਹਨਿਸ ਸ਼ਬਦ ਸਲਾਹਿ। ਰਹਾਉ। ਸੱਚ ਵਖਰ ਧਨ ਰਾਸ ਹੈ, ਸੱਚ ਵਖਰ ਧਨ ਰਾਸ ਲੈ, ਪਾਈਐ ਗੁਰ ਪਰਗਾਸ। ਜਿਉ ਅਗਨ ਮਰੈ ਜਲ ਪਾਈਐ, ਜਿਉ ਅਗਨ ਮਰੈ ਜਲ ਪਾਇਐ, ਤਿਉ ਤ੍ਰਿਸ਼ਨਾ ਦਾਸਨ ਦਾਸ।
ਪਾਇਆ। ਹਾਂਜੀ, ਪਾਇਆ ਪਾਠ ਹੀ ਸੁੱਧ ਪਾਠ ਹੈ। ਜਿਉ ਅਗਨ ਮਰੈ ਜਲ ਪਾਇਐ ਤਿਉ ਤ੍ਰਿਸ਼ਨਾ ਦਾਸਨ ਦਾਸ।
ਜਮ ਜੰਦਾਰ ਨ ਲੱਗਈ,
ਜਮ ਜੰਦਾਰ।
ਜਮ ਜੰਦਾਰ ਨ ਲੱਗਈ, ਤਿਉ ਭਉਜਲ ਤਰੈ ਤਰਾਸ। ਗੁਰਮੁਖ ਕੂੜ ਨ ਭਾਵਈ।
ਇਹ ਵੀ ਗੁਰਮੁਖ ਪਦ ਤੇ ਯਮਕ ਲਾ ਦੇਣੀ ਹੈ। ਗੁਰਮੁਖ ਕੂੜ ਨਾ ਭਾਵਈ।
ਸੱਚ ਰਤੇ ਸੱਚ ਪਾਏ, ਸਾਕਤ ਸੱਚ ਨਾ ਭਾਵਈ।
ਸਾਕਤ ਪਦ ਤੇ ਵੀ ਯਮਕ ਹੈ, ਸਾਕਤ ਸੱਚ ਨਾ ਭਾਵਈ।
ਕੂੜੈ ਕੂੜੀ ਪਾਏ।
ਹਾਂ, ਪਾਏ ਬਿੰਦੀ ਲਾ ਲੱਗੀ ਹੋਈ ਹੈ, ਉਚਾਰਨ ਕਰਨੀ ਹੈ।
ਸੱਚ ਰਤੇ ਗੁਰ ਮੇਲਿਐ, ਸੱਚੇ ਸੱਚ ਸਮਾਏ। ਮਨ ਮਹਿ ਮਾਨਕ ਲਾਲ ਨਾਮ, ਰਤਨ ਪਦਾਰਥ ਹੀਰ।
ਇਸੇ ਤਰ੍ਹਾਂ ਵਿਸਰਾਮ ਲਾਉਣਾ ਹੈ। ਮਨ ਮਹਿ ਇੱਥੇ ਠਮਕ, ਮਾਣਕ ਲਾਲ ਨਾਮ ਇੱਥੇ ਵਿਸਰਾਮ ਹੈ, ਰਤਨ ਪਦਾਰਥ ਹੀਰ।
ਸੱਚ ਵਖਰ ਧਨ ਨਾਮ ਹੈ, ਘਟ ਘਟ ਗਹਿਰ ਗੰਭੀਰ। ਨਾਨਕ ਗੁਰਮੁਖ ਪਾਈਐ, ਦਇਆ ਕਰੇ ਹਰ ਹੀਰ।
ਸ੍ਰੀ ਰਾਗ ਮਹੱਲਾ ਪਹਿਲਾ। ਭਰਮੇ ਭਾਹਿ ਨ ਵਿਜਵੈ।
ਭਰਮੇ ਭਾਹਿ ਨਹੀਂ ਕਹਿਣਾ, ਭਰਮੇ ਪਦ ਤੇ ਯਮਕ ਲਾ ਦੇਣੀ ਹੈ। ਭਰਮੇ ਭਰਮਣ ਕਰਨ ਦੇ ਨਾਲ, ਤੁਰਨ ਫਿਰਨ ਦੇ ਨਾਲ। ਭਾਹਿ ਨਾ ਵਿਝਵੈ, ਜਿਹੜੀ ਤ੍ਰਿਸ਼ਨਾ ਦੀ ਅੱਗ ਹੈ ਇਹ ਨਹੀਂ ਬੁਝਦੀ ਹੈ। ਭਰਮੇ ਭਾਹਿ ਨਾ ਵਿਝਵੈ।
ਜੇ ਭਵੈ ਦਿਸੰਤਰ ਦੇਸ।
ਜੇ ਭਵੈ ਦਿਸੰਤਰ ਦੇਸ।
ਅੰਤਰ ਮੈਲ ਨਾ ਉਤਰੈ।
ਅੰਤਰ ਮੈਲ ਇੱਥੇ ਠਮਕ, ਨਾ ਉਤਰੈ।
ਤ੍ਰਿਗ ਜੀਵਨ ਤ੍ਰਿਗ ਵੇਸ, ਹੋਰ ਕਿਤੈ ਭਗਤ ਨਾ ਹੋਵਈ ਬਿਨ ਸਤਿਗੁਰ ਕੇ ਉਪਦੇਸ਼। ਮਨ ਰੇ ਗੁਰਮੁਖ ਅਗਨ ਨਿਵਾਰ।
ਮਨ ਰੇ ਗੁਰਮੁਖ ਅਗਨ ਨਹੀਂ ਕਹਿਣਾ, ਮਨ ਰੇ ਗੁਰਮੁਖ ਅਗਨ ਨਿਵਾਰ, ਗੁਰਮੁਖ ਹੋ ਕੇ, ਗੁਰੂ ਵੱਲ ਮੁਖ ਕਰਕੇ, ਗੁਰੂ ਵਾਲਾ ਬਣ ਕੇ ਅਗਨ ਨਿਵਾਰ, ਹਉਮੈ ਦੀ, ਤ੍ਰਿਸ਼ਨਾ ਦੀ, ਵਿਸ਼ੇ ਵਿਕਾਰਾਂ ਦੀ ਅੱਗ ਨੂੰ ਨਿਵਰਤ ਕਰ ਲੈ, ਦੂਰ ਕਰ ਲੈ।
ਗੁਰ ਕਾ ਕਹਿਆ ਮਨ ਵਸੈ, ਹਉਮੈ ਤ੍ਰਿਸ਼ਨਾ ਮਾਰ। ਰਹਾਉ। ਮਨ ਮਾਣਕ ਨਿਰਮੋਲ ਹੈ, RAM ਨਾਮ ਪਤ ਪਾਏ। ਮਿਲ ਸਤ ਸੰਗਤ ਹਰ ਪਾਈਐ, ਗੁਰਮੁਖ ਹਰ ਲਿਵ ਲਾਏ। ਆਪ ਗਿਆ ਸੁਖ ਪਾਇਆ, ਮਿਲ ਸਲਲੈ ਸਲਲ ਸਮਾਏ। ਜਿਨ ਹਰ ਹਰ ਨਾਮ ਨ ਚੇਤਿਓ, ਸੋ ਔਗੁਣ ਆਵੈ ਜਾਏ।
ਜਿਨ ਹਰ ਹਰ ਨਾਮ ਨ ਚੇਤਿਓ ਇੱਥੇ ਵਿਸਰਾਮ, ਸੋ ਔਗੁਣ ਆਵੈ ਜਾਏ। ਸੋ ਔਗੁਣ ਉਚਾਰਨ ਕਰਨਾ ਹੈ, ਅਵਗਣ ਨਹੀਂ ਕਹਿਣਾ। ਸੋ ਔਗੁਣ ਆਵੈ ਜਾਏ। ਪਿੱਛੇ ਪਾਠ ਆਇਆ ਮਿਲ ਸਤ ਸੰਗਤ ਹਰ ਪਾਈਐ, ਪਾਈਐ ਪਾਠ ਹੈ, ਪਾਇਆ ਨਹੀਂ ਹੈ। ਮਿਲ ਸਤ ਸੰਗਤ ਹਰ ਪਾਈਐ, ਗੁਰਮੁਖ ਹਰ ਲਿਵ ਲਾਏ।
ਆਪ ਗਿਆ
ਸੁਖ ਪਾਇਆ। ਆਪ ਗਿਆ ਸੁਖ ਪਾਇਆ, ਮਿਲ ਸਲਲੈ ਸਲਲ ਸਮਾਏ। ਜਿਨ ਹਰ ਹਰ ਨਾਮ ਨ ਚੇਤਿਓ, ਸੋ ਔਗੁਣ ਆਵੈ ਜਾਏ।
ਤਿਸ ਸਤਿਗੁਰ ਪੁਰਖ ਨਾ ਭੇਟਿਓ।
ਜਿਸ ਜਿਸ ਸਤਿਗੁਰ ਪੁਰਖ ਨ ਭੇਟਿਓ,
ਸੋ ਭੌਜਲ ਪਚੈ ਪਚਾਏ। ਇਹੋ ਮਾਨਕ ਜੀਉ ਨਿਰਮੋਲ ਹੈ।
ਇਹੋ ਮਾਣਕ ਜੀਉ ਨਿਰਮੋਲ ਹੈ।
ਇਹੋ ਕੌਡੀ ਬਦਲੈ ਜਾਏ।
ਇਹੋ ਕੌਡੀ ਬਦਲੈ ਜਾਏ।
ਜਿਨਾ ਸਤਿਗੁਰ ਰਸ ਮਿਲੈ।
ਹਾਂ, ਇੱਥੇ ਜਿੰਨਾ ਬੋਲਣਾ, ਉੱਤੇ ਟਿੱਪੀ ਲੱਗੀ ਹੋਈ ਹੈ। ਜਿੱਥੇ ਜੱਜੇ ਸਿਆਰੀ ਨੰਨੇ ਕੰਨਾ ਕੰਨਾ ਹੋਵੇ ਜਿਨਾ, ਜੱਜੇ ਸਿਆਰੀ ਉੱਤੇ ਟਿੱਪੀ ਨੰਨੇ ਕੰਨਾ ਜਿੰਨਾ, ਜੱਜੇ ਸਿਆਰੀ ਅਹ ਨੰਨੇ ਦੇ ਹਲੰਤ ਤੇ ਕੰਨਾ ਜਿਨਾ, ਜੱਜੇ ਸਿਆਰੀ ਉੱਤੇ ਟਿੱਪੀ ਨੰਨੇ ਦੇ ਹਲੰਤ ਵੀ ਤੇ ਕੰਨਾ ਵੀ, ਉਹ ਜਿੰਨਾ, ਇਸ ਤਰ੍ਹਾਂ ਉਚਾਰਨ ਕਰਨੇ ਆ।
ਸੇ ਪੂਰੇ ਪੁਰਖ ਸੁਜਾਨ।
ਸੇ ਪੂਰੇ ਪੁਰਖ ਸੁਜਾਨ।
ਗੁਰ ਮਿਲ ਭੌਜਲ ਲੰਘੀਐ, ਦਰਗਹਿ ਪਤ ਪ੍ਰਵਾਣ। ਨਾਨਕ ਤੇ ਮੁਖ ਉਜਲੇ।
ਜੀ, ਨਾਨਕ ਪਦ ਤੇ ਯਮਕ ਲਾ ਦੇਣੀ ਹੈ। ਨਾਨਕ ਤੇ ਮੁਖ ਉਜਲੇ।
ਧੁਨ ਉਪਜੈ ਸ਼ਬਦ ਨਿਸ਼ਾਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।